ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। साथियों, मैं आपका दोस्त सुखदेव सिंह बॉबी एचएल बटाला, गुरदासपुर, पंजाब से और आज हम बहुत ज़बरदस्त रिजल्ट के साथ पहुंचे हैं ਵੱਡੇ ਘੁੰਮਣ। तो दिलबाग सिंह सर ने अपनी मम्मा को रेनाटस का फ्रूट सप्लीमेंट दिया था। अब इनकी ज़बानी जानते कि इनको खाने से पहले क्या क्या प्रॉब्लमें थी और खाने के बाद क्या क्या बेनिफिट हुए। तो बीजी, सबसे पहले अपना नाम बोलिए।
ਦਰਸ਼ਨ ਕੌਰ।
और आपको क्या क्या प्रॉब्लमें थी?
ਮੇਰੇ ਕੋਲ ਗੈਂਠੀਆ ਦਾ ਸੀ ਜੀ ਤੇ ਬਹੁਤ ਦਰਦਾਂ ਹੁੰਦੀਆਂ, ਗੋਡੇ 'ਚ ਵੀ ਗੈਪ ਆਇਆ ਸੀ ਤੇ ਬੜੀ ਦਵਾਈ ਖਾਧੀ ਆ ਤੇ ਇਹਦੇ ਨਾਲ ਫਰਕ ਪੈ ਗਿਆ ਗੋਡੇ ਦਾ ਵੀ। ਤੇ ਸਾਹ ਵੀ ਬੜਾ ਚੜ੍ਹਦਾ ਸੀ, ਪੌੜੀਆਂ ਚੜ੍ਹਦੀ ਹਾਂ, ਉਤਰਦੀ ਹਾਂ। ਤੇ ਆਹ ਗੰਢਾਂ ਮੇਰੀਆਂ ਬਹੁਤ ਦਰਦ ਹੁੰਦੀਆਂ ਸੀ। ਡਾਕਟਰ ਨੇ ਕਿਹਾ ਕਿ ਆਹ ਤੁਹਾਡੀ ਬਾਂਹ ਹੀ ਖਲੋ ਜਾਣੀ ਆ ਤੇ ਉਂਗਲ ਮੇਰੀ ਹੁਣ ਠੀਕ ਹੋ ਗਈ ਇਹ ਦਵਾਈ ਖਾਣ ਕਰਕੇ।
ਤੇ ਤੁਸੀਂ ਇਸ ਤੋਂ ਪਹਿਲਾਂ ਕਿੰਨੀਆਂ ਦਵਾਈਆਂ ਖਾ ਚੁੱਕੇ ਜੀ?
ਦਵਾਈਆਂ ਬੜੀਆਂ ਖਾਧੀਆਂ।
ਤੇ ਇਹ ਜਿਹੜਾ ਇਹ ਪ੍ਰੋਡਕਟ ਨਾਲ ਹੁਣ ਤੁਸੀਂ ਬਿਲਕੁਲ ਠੀਕ ਜੇ?
ਹਾਂਜੀ, ਬਿਲਕੁਲ ਠੀਕ ਹੈ।
ਇਹ ਕਿੰਨੀਆਂ ਡੱਬੀਆਂ ਤੁਸੀਂ ਯੂਜ਼ ਕਰ ਚੁੱਕੇ ਜੀ?
ਇਹ ਤੀਜੀ ਡੱਬੀ ਖਾਣ ਡਈ।
ਤੀਸਰੀ ਡੱਬੀ ਖਾਣ ਦੇ। ਤੇ ਜਿਹੜੇ ਲੋਕ ਤੁਹਾਨੂੰ ਸੁਣ ਰਹੇ, ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਇਹ ਖਾਣੀ ਚਾਹੀਦੀ ਕਿ ਨਹੀਂ ਖਾਣੀ ਚਾਹੀਦੀ?
ਹਾਂਜੀ, ਖਾਣੀ ਚਾਹੀਦੀ ਹੈ।
ਸਾਰਿਆਂ ਨੂੰ ਖਾਣੀ ਚਾਹੀਦੀ ਹੈ?
ਸਾਰਿਆਂ ਨੂੰ ਖਾਣੀ ਚਾਹੀਦੀ।
ਤਾਂ ਸਾਥੀਓ,
ਮੈਂ ਤਾਂ ਬਿਲਕੁਲ ਠੀਕ ਹੋਈ ਜੇ ਹੁਣ ਵੀ ਮੈਂ ਆਟਾ ਵੀ ਨਹੀਂ ਗੁੰਨ ਸਕਦੀ ਤੇ ਜਿਹੜੀ ਹੁਣ ਮੈਂ ਬਿਲਕੁਲ ਠੀਕ ਆ, ਮੈਂ ਤੁਰੀ ਫਿਰਦੀ ਆ, ਸਾਹ ਵੀ ਚੜ੍ਹਦਾ ਸੀ, ਪੌੜੀ ਵੀ ਹੁਣ ਚੜ੍ਹ ਜਾਂਦੀ ਹੈ ਤੇ ਬਿਲਕੁਲ ਠੀਕ ਹੈ।
ਤੇ ਜਿਹੜੇ ਤੁਸੀਂ ਮੈਡੀਸਿਨ, ਇੰਗਲਿਸ਼ ਮੈਡੀਸਿਨ ਖਾ ਰਹੇ ਸੀ, ਉਹ ਹੁਣ ਛੁੱਟ ਚੁੱਕੀਆਂ ਕਿੱਦਾਂ?
ਹਾਂਜੀ, ਮੈਂ ਸਭ ਛੱਡਤੀਆਂ, ਮੇਰੀਆਂ ਪੱਕੀਆਂ ਲੱਗ ਗਈਆਂ, ਮੈਂ ਸਭ ਛੱਡ ਦਿੱਤੀਆਂ।
तो दूसरा साथियों, आपने खाना है, रीजनल खाना है और फ्लिपकार्ट, अमेजोन से नहीं मंगवाना, वो इसकी कॉपी आ रही है और आपने जिससे भी लेना है, डिस्ट्रीब्यूटर से लेना है और अपना जीएसटी वाला बिल जरूर मांगना है। ਤੇ ਬੀਜੀ, ਤੁਸੀਂ ਹੁਣ ਖੁਸ਼ ਜੇ?
ਹਾਂਜੀ, ਬਹੁਤ ਖੁਸ਼ ਹਾਂ ਮੈਂ।